ਤਾਂ ਵੇਖੋ ਦੋਸਤੋ, ਇਹਦੇ ਨਾਲ ਪਰਾਲੀ ਦੀਆਂ ਜਿਹੜੀਆਂ ਲਾਈਨਾਂ ਬਣਾਈ ਦੀਆਂ ਤੇ ਜਿਹੜੀ ਦੂਜੀ ਮਸ਼ੀਨ ਆਊਗੀ ਗੱਠਾਂ ਬਣਾਉਣ ਵਾਲੀ, ਉਹਦੇ ਨਾਲ ਗੱਠਾਂ ਬਣਾਵਾਂਗੇ। ਕਣਕ ਦੀ ਰੌਣੀ ਫਿਰ ਨਹਿਰੀ ਪਾਣੀ ਨਾਲ ਕਰਨੀ ਐਤਕੀ?
ਹਾਂ, ਨਹਿਰੀ ਪਾਣੀ ਨਾਲ ਕਰਾਂਗੇ ਗੱਠਾਂ ਬਣਾ ਕੇ।
ਦੋਸਤੋ, ਵੇਖੋ ਖੇਤਾਂ ਦਾ ਮਾਹੌਲ, ਤਾਂ ਲਾਈਨਾਂ ਬਣਾਤੀਆਂ ਐ, ਤਾਂ ਇਹਦੇ ਨਾਲ ਬੂਟੇ ਜਿਹੜੇ ਸੁਰੱਖਿਅਤ ਰਹਿਣਗੇ। ਜੇ ਅੱਗ ਵੀ ਲਾਉਣੀ ਪਈ ਥੋੜ੍ਹੀ ਬਹੁਤ ਤਾਂ ਬੂਟਿਆਂ ਤੋਂ ਪਾਸੇ ਹਟਾ ਦੀਆਂ ਲਾਈਨਾਂ ਕਾਫੀ ਹੱਦ ਤੱਕ।
ਅੱਠ ਸੌ ਛੱਬੀ ਬੀਜਾਂਗੇ ਬੀਜ ਤੇ ਉਨੱਤੀ ਸਤਾਹਠ ਬੀਜਾਂਗੇ, ਰਲਾ ਕੇ ਬੀਜਣੇ ਦੋਵੇਂ ਦੋਵੇਂ ਰਲਾ ਕੇ ਬੀਜ ਕੇ ਤੇ ਵਧੀਆ ਪੈਲੀ ਬਣਾ ਕੇ ਬੀਜਣੀ, ਰੌਣੀ ਕਰਕੇ ਐ ਤਸੱਲੀ ਨਾਲ ਕੰਮ ਕਰਨਾ ਐਤਕੀ ਆਪਾਂ। ਤੇ ਲੈਣਾ ਤੇ ਜਿੱਦਣ ਬਣ ਗਈਆਂ ਗੱਠਾਂ ਉਦਣ ਚੱਕ ਕੇ ਤੇ ਬਸ ਉਦੋਂ ਬਾਅਦ ਆਪਾਂ ਰੌਣੀ ਕਰ ਦੇਣੀ ਛੇਤੀ ਛੇਤੀ, ਨਾ ਇਹ ਕਰਨੀ ਨਹਿਰ ਨਾਲ। ਹੋਰ ਬਸ ਠੀਕ ਠਾਕ ਹੈ। ਬੂਟੇ ਲਾਵਾਂਗੇ ਉਦੋਂ ਬਾਅਦ, ਕਣਕ ਬਿਜਾਈ ਦੇ ਨਾਲ ਹੀ ਬੂਟੇ ਲਾ ਦੇਣੇ ਆ ਪੰਜ ਸੱਤ ਜਾਮਨੂਆਂ ਦੇ, ਨਿੰਬੂਆਂ ਦਾ ਤੇ ਅਮਰੂਦਾਂ ਦਾ ਵੀ ਲਾਵਾਂਗੇ।
ਕਿੰਨੇ ਦਿਨਾਂ ਤੱਕ ਰੌਣੀ ਕਰਨੀ ਕਣਕ ਦੀ?
ਛਿਆਂ ਸੱਤਾਂ ਦਿਨਾਂ ਤੱਕ ਆਪਾਂ ਕਰ ਦੇਣੀ ਆ ਰੌਣੀ। ਜਿੱਦਾਂ ਗੱਠਾ ਵੱਜ ਗਿਆ ਅਗਲੇ ਦਿਨ ਚਕਾ ਕੇ ਤੇ ਕਰ ਦੇਣੀ ਆ ਰੌਣੀ। ਫਿਰ ਉਹ ਉਦੋਂ ਬਾਅਦ ਵੇਖਾਂਗੇ ਨਾ ਵੀ ਕਿੰਨੇ ਦਿਨ ਪਾਣੀ, ਦੋ ਦਿਨ ਸੁੱਕਣਾ ਨੀਗਾ। ਦਸਾਂ ਪੰਦਰਾਂ ਦਿਨਾਂ ਤੱਕ ਆਪਾਂ ਪੂਰਾ ਕਾਮਯਾਬ ਹੋ ਜਾਣਾ। ਪੰਦਰਾਂ ਤੇ ਬੂਟੇ ਲਾਵਾਂਗੇ ਤਾਂਹੀਓ ਚਿਰ ਖੜਾਇਆ ਫਰਾਇਆ ਪਾਸੇ ਹਟ ਜੂ ਜਿਹੜਾ ਗੰਦ ਪਿੱਲ ਜਾ, ਸੜਨਗੇ ਨਾ ਬੂਟੇ।
ਬੂਟੇ ਲਾਉਣੇ ਆ ਐਤਕੀ?
ਬੂਟਿਆਂ ਕਰਕੇ ਨਹੀਂ ਨਾ ਲਾਈ ਅੱਗ, ਨਹੀਂ ਤੇ ਲਾ ਦਿੰਦੇ ਉਹਨੂੰ।